ਬਾਹਰਲੀ ਰੌਣਕ ਮਨ ਨੂੰ ਤਾਂ ਹੀ ਫੱਬੇਗੀ ਜੇ ਮਨ ਦੇ ਅੰਦਰ ਰੌਣਕ ਹੋਵੇਗੀ। ਜ਼ਿੰਦਗੀ ਦਾ ਹਰੇਕ ਪਲ ਬੜਾ ਕੀਮਤੀ ਤੇ ਖਾਸ ਹੁੰਦਾ ਹੈ, ਪਰ ਕਈ ਵਾਰ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਹਰ ਪਲ ਆਮ ਜਿਹਾ ਹੀ ਜਾਪਦਾ ਹੈ, ਕਿਉਂਕਿ ਬਸ ਉਹੀ ਇੱਕੋ ਰੂਟੀਨ ਵਿੱਚ ਜ਼ਿੰਦਗੀ ਚੱਲਦੀ ਰਹਿੰਦੀ ਹੈ। ਆਮ ਪਲਾਂ ਨੂੰ ਖਾਸ ਬਣਾਉਣ ਲਈ ਤੇ ਬਾਹਰੀ ਰੌਣਕ ਨੂੰ ਮਾਣਨ ਲਈ ਮਨ ਅੰਦਰ ਰੌਣਕ ਦਾ ਹੋਣਾ ਬਹੁਤ ਜ਼ਰੂਰੀ ਹੈ। ਹਰ ਇਨਸਾਨ ਦੇ ਅੰਦਰ ਕੁਝ ਸ਼ੌਂਕ ਤੇ ਚਾਅ ਹੋਣੇ ਬਹੁਤ ਜ਼ਰੂਰੀ ਨੇ, ਜੋ ਇਨਸਾਨ ਨੂੰ ਅੰਦਰੋਂ ਜਿਉਂਦਾ ਰੱਖਦੇ ਨੇ। ਸ਼ੌਂਕ ਰੋਜ਼ਾਨਾ ਦੀ ਰੂਟੀਨ ਤੋਂ ਰਾਹਤ ਤੇ ਮਨ ਨੂੰ ਤਾਜ਼ਗੀ ਦਿੰਦੇ ਨੇ। ਅਸੀਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ, ਪਲਾਂ ਨੂੰ, ਖਾਸ ਦਿਨਾਂ ਨੂੰ, ਤਿਉਹਾਰਾਂ ਨੂੰ ਮਨਾਉਣ ਲਈ ਮਨ ਅੰਦਰ ਚਾਅ, ਉਤਸੁਕਤਾ, ਉਤਸ਼ਾਹ ਨੂੰ ਜਗਾ ਮਨ ਦੀ ਰੌਣਕ ਨੂੰ ਬਰਕਰਾਰ ਰੱਖ ਸਕਦੇ ਹਾਂ ਤੇ ਬਾਹਰੀ ਰੌਣਕ ਨੂੰ ਮਾਣ ਸਕਦੇ ਹਾਂ।